ਕਾਰਵਾਈ ਹੈ, ਕਿਸ ਚੀਜ਼ ਦਾ ਖੁਲਾਸਾ ਕਰਨ ਤੁਸੀਂ ਜਾ ਰਹੇ ਅੱਜ?
ਮਿਤੀ 26/11 ਨੂੰ ਇੱਕ ਬੱਚਾ ਗੋਲੂ ਹੈ, ਉਹਦੀ ਭੁਲੱਥ ਏਰੀਏ ਵਿੱਚੋਂ ਡੈੱਡ ਬੋਡੀ ਮਿਲੀ ਸੀਗੀ। ਕੋਈ 9 ਸਾਲ ਦਾ ਬੱਚਾ ਹੈਗਾ। ਉਹ ਡੈੱਡ ਬੋਡੀ ਮਿਲਣ ਤੋਂ ਬਾਅਦ ਇਮੀਡੀਏਟਲੀ ਉਹਦੇ ਫਾਦਰ ਵਿਨੋਦ ਦੇ ਬਿਆਨ ਦੇ ਆਧਾਰ 'ਤੇ ਕੇਸ ਰਜਿਸਟਰ ਕੀਤਾ, ਜੋ ਬਣਦੀਆਂ ਧਾਰਾਵਾਂ ਸੀਗੀਆਂ 103, 238 BNS। ਉਸ ਤੋਂ ਬਾਅਦ SSP ਸਾਹਿਬ ਵੱਲੋਂ ਜੋ ਮੌਕਾ ਦੇਖਿਆ ਗਿਆ, ਦਿਸ਼ਾ ਨਿਰਦੇਸ਼ ਦਿੱਤੇ ਗਏ, ਉਹਦੇ ਆਧਾਰ 'ਤੇ ਜੋ ਟੀਮਾਂ ਗਠਿਤ ਕੀਤੀਆਂ ਗਈਆਂ, ਉਹਦੇ ਵਿੱਚ DSP Bhulath Karnail Singh ji ਸੀਗੇ ਔਰ SHO Bhulath, CIA Kapurthala, ਇਹਨਾਂ ਦੀਆਂ ਟੀਮਾਂ ਵੱਖ-ਵੱਖ ਡਾਇਰੈਕਸ਼ਨ ਦੇ ਕੇ ਗਠਿਤ ਕੀਤੀਆਂ ਗਈਆਂ। ਔਰ ਇਹਦੇ ਵਿੱਚ ਜੋ ਹਿਊਮਨ ਅਤੇ ਟੈਕਨੀਕਲ ਐਵੀਡੈਂਸ ਸੀਗੀ, ਉਹਦੇ ਆਧਾਰ 'ਤੇ ਇੱਕ ਲੜਕਾ ਸਾਹਿਬ ਹੈ, ਉਹ ਇਹਦੇ ਵਿੱਚ ਆਇਡੈਂਟੀਫਾਈ ਕੀਤਾ ਗਿਆ ਕਿ ਇਹ ਬੰਦਾ ਇਹਦੇ ਮਰਡਰ ਦੇ ਪਿੱਛੇ ਹੋ ਸਕਦਾ ਹੈਗਾ। ਔਰ ਉਹਦੇ ਆਧਾਰ 'ਤੇ ਤਫਤੀਸ਼ ਜਦੋਂ ਅਸੀਂ ਸ਼ੁਰੂ ਕੀਤੀ ਤਾਂ ਔਰ ਇਸ ਬੰਦਾ ਦੇ ਬਾਰੇ ਸ਼ੋਰ ਹੋਇਆ ਔਰ ਇਹ ਬੰਦਾ ਜਿਹੜਾ ਸੀ ਭੱਜ ਕੇ ਵਾਰਾਣਸੀ ਉੱਤਰ ਪ੍ਰਦੇਸ਼ ਵਿੱਚ ਚਲਾ ਗਿਆ ਸੀਗਾ, ਜਿਸ ਤੋਂ ਬਾਅਦ ਅਸੀਂ ਟੀਮਾਂ ਬਣਾ ਕੇ ਵਾਰਾਣਸੀ, ਉੱਤਰ ਪ੍ਰਦੇਸ਼, ਆਜ਼ਮਗੜ੍ਹ ਜਿਹੜੀਆਂ ਉਹ ਭੇਜੀਆਂ। ਔਰ ਇਹ 16 ਤਰੀਕ ਨੂੰ ਇਹ ਬੰਦਾ ਸਾਨੂੰ ਆਜ਼ਮਗੜ੍ਹ ਤੋਂ ਆਪਣੇ ਜਿਹੜਾ ਇਹਦਾ ਸਹੁਰਾ ਘਰ ਹੈਗਾ ਫੂਲਪੁਰ, ਉੱਥੋਂ ਮਿਲਿਆ। ਉੱਥੋਂ ਅਸੀਂ ਇਹਦੀ ਅਰੈਸਟ ਕੀਤੀ ਹੈਗੀ ਆ ਫੂਲਪੁਰ ਯੂਪੀ ਤੋਂ ਔਰ ਇਹਨੂੰ ਅਸੀਂ ਲਿਆ ਕੇ ਇੱਥੇ ਕੋਰਟ 'ਚ ਪੇਸ਼ ਕੀਤਾ, ਇਹਦਾ ਰਿਮਾਂਡ ਲਿਆ ਹੈਗਾ। ਜਿਹੜੀ ਨੈਕਸਟ ਤਫਤੀਸ਼ ਹੈ, ਉਹ ਅਸੀਂ ਇਹਦੀ ਕਰ ਰਹੇ ਹਾਂ। ਜੋ ਵਜ੍ਹਾ ਰਸਮ ਹੁਣ ਤੱਕ ਸਾਨੂੰ ਤਫਤੀਸ਼ ਵਿੱਚ ਇਹਦੀ ਪਤਾ ਲੱਗਾ ਹੈ, ਉਹ ਇਹ ਪਤਾ ਲੱਗਾ ਹੈ ਕਿ ਇਹ ਬੱਚਾ ਜਿਹੜਾ ਸੀਗਾ 8-9 ਸਾਲ ਦਾ, ਇਹ ਘਰੋਂ ਦੁਕਾਨ 'ਤੇ ਕੁਛ ਸਮਾਨ ਲੈਣ ਗਿਆ ਸੀਗਾ। ਇਹ ਜਿਹੜਾ ਸਾਹਿਬ ਹੈਗਾ, ਇਹਨੂੰ ਵਰਗਲਾ ਕੇ ਨਾਲ ਲੈ ਗਿਆ ਕੁਛ ਦੇ ਕੇ ਔਰ ਇਹਦੇ ਨਾਲ ਉਹਨੇ ਬਦਫੈਲੀ ਕਰਨ ਦੀ ਕੋਸ਼ਿਸ਼ ਕੀਤੀ। ਔਰ ਇਹਨੂੰ ਜਦੋਂ ਇਹ ਆਪਣੇ ਮਕਸਦ ਵਿੱਚ ਕਾਮਯਾਬ ਨਹੀਂ ਹੋਇਆ ਤਾਂ ਇਹਨੂੰ ਪਤਾ ਲੱਗਾ ਕਿ ਮੈਨੂੰ ਇਹ ਘਰ ਜਾ ਕੇ ਐਕਸਪੋਜ਼ ਕਰੇਗਾ, ਦੱਸੇਗਾ, ਤੇ ਇਹਦਾ ਗਲਾ ਘੁੱਟ ਕੇ ਇਹਨੇ ਮਾਰ ਦਿੱਤਾ ਸੀਗਾ ਉਹਨੂੰ। ਇਹਦੀ ਬੱਚੇ ਦੀ 8-9 ਸਾਲ ਦੀ ਉਮਰ ਹੈਗਾ, ਗੋਲੂ ਇਹਦਾ ਨਾਮ ਸੀਗਾ। ਉਹ ਇਹਦਾ ਅਸੀਂ ਅਰੈਸਟ ਕੀਤਾ ਹੈਗਾ, ਇਹਦਾ ਰਿਮਾਂਡ ਸਾਡੇ ਕੋਲ ਚੱਲ ਰਿਹਾ। ਇਹਦੀ ਹੋਰ ਅਸੀਂ ਤਫਤੀਸ਼ ਕਰ ਰਹੇ ਹਾਂ। ਇਸ ਤੋਂ ਬਾਅਦ ਜੋ ਤਫਤੀਸ਼ ਵਿੱਚ ਆਇਆ, ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਇਹ
Thank you so much.
Sir, ਪੀੜਿਤ ਪਰਿਵਾਰ ਦੀ ਇਸ ਮੁੰਡੇ ਨਾਲ ਕੋਈ ਰਿਸ਼ਤੇਦਾਰੀ ਹੈ ਜਾਂ ਕੀ?
ਇਹ ਪਰਿਵਾਰ, ਦੋਨੇ ਪਰਿਵਾਰ ਜਿਹੜੇ ਹੈਗੇ ਯੂਪੀ ਦੇ ਰਹਿਣ ਵਾਲੇ ਹੈਗੇ ਆ। ਇਹ ਇਕੱਠੇ ਆ ਕੇ ਉੱਥੋਂ ਰਹਿੰਦੇ ਸੀਗੇ, ਇੱਥੇ ਇਕੱਠੇ ਝੁੱਗੀਆਂ ਦੇ ਵਿੱਚ ਰਹਿੰਦੇ ਸੀਗੇ ਔਰ ਖੇਤਾਂ ਵਿੱਚ ਕੰਮ ਵਗੈਰਾ ਕਰਦੇ ਸੀਗੇ।
ਇਹਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ?
ਇਹਦੇ ਤੋਂ ਉੱਥੋਂ ਪਿੰਡ ਤੋਂ ਜਦੋਂ ਸਾਡੀ ਟੀਮ ਗਈ ਹੈ ਤਾਂ ਉੱਥੋਂ ਪਤਾ ਲੱਗਾ ਕਿ ਇਹ ਨੋਟੋਰੀਅਸ ਟਾਈਪ ਦਾ ਹੀ ਸੀਗਾ, ਪਰ ਇਹਦਾ ਕੇਸ ਅਜੇ ਤੱਕ ਸਾਡੇ ਸਾਹਮਣੇ ਨਹੀਂ ਆਇਆ ਕੋਈ।
ਹੂੰ ਹੂੰ
ਫਿਰ ਵੀ ਅਸੀਂ ਜਿਹੜਾ ਲੋਕਲ ਉੱਥੇ ਦਾ ਪੁਲਿਸ ਸਟੇਸ਼ਨ ਆ, ਉਹਦੇ ਨਾਲ ਪਤਾ ਕਰ ਰਹੇ ਹਾਂ ਵੀ ਇਹਦੇ ਖਿਲਾਫ ਕੋਈ ਪਰਚਾ ਰਜਿਸਟਰ ਹੋਇਆ ਕਿ ਨਹੀਂ।
ਹੂੰ।
ਸਰ, ਇਹਨੂੰ ਇੱਕ ਮਹੀਨਾ ਲੱਗ ਗਿਆ ਇਹਨੂੰ, ਇਹ ਭੱਜਦਾ ਰਿਹਾ ਇੱਦਾਂ, ਪੁਲਿਸ ਟੀਮ ਲਗਾਤਾਰ ਛਾਪਾਮਾਰੀ ਕਰਦੀ ਰਹੀ।
ਹਾਂਜੀ, ਕਿਉਂਕਿ ਇਹ ਵਾਰਾਣਸੀ ਸੀਗਾ ਨਾ, ਵਾਰਾਣਸੀ, ਆਜ਼ਮਗੜ੍ਹ, ਫੂਲਪੁਰ, ਉੱਧਰਲੇ ਪਾਸੇ ਜਿੰਨੇ ਇਹਨਾਂ ਦੇ ਰਿਸ਼ਤੇਦਾਰੀਆਂ ਸੀਗੀਆਂ, ਉਹਨਾਂ ਦੇ ਵਿੱਚ ਇਹਦੀ ਅਸੀਂ ਭਾਲ ਕਰਦੇ ਰਹੇ।
ਜੀ। ਹੂੰ। ਅੱਛਾ। ਠੀਕ ਹੈ।
ਔਰ ਲਾਸਟ ਵਿੱਚ ਜਿਹੜੀ SHO Bhulath ਅਤੇ DSP Bhulath, ਜਿਹੜੀ ਇਹਨਾਂ ਦੀ ਟੀਮ ਨੂੰ ਕਾਮਯਾਬੀ ਮਿਲੀ, ਫੂਲਪੁਰ ਤੋਂ ਉਹਨੂੰ ਅਰੈਸਟ ਕੀਤਾ ਅਸੀਂ ਇਹਦੇ ਸਹੁਰੇ ਘਰ ਤੋਂ।
ਜੀ। ਇੱਥੇ ਯਾਨੀ ਕਿ ਇਹਦੀ ਏਜ ਕਿੰਨੀ ਹੈ? ਯਾਨੀ ਕਿ ਮੈਰਿਡ ਹੈ ਬੰਦਾ?
ਇਹ ਬੰਦਾ ਮੈਰਿਡ ਆ।
ਮੈਰਿਡ ਹੈ, ਹੈ ਨਾ?
ਜੀ, ਇੱਕ ਬੱਚਾ ਹੈ।
ਇੱਕ ਬੱਚਾ।
ਜੀ, thank you.
ਹੋਰ ਇਸ ਤੋਂ ਇਲਾਵਾ ਕਿਸੇ ਹੋਰ ਦੀ ਇਨਵੋਲਵਮੈਂਟ ਤਾਂ ਨਹੀਂ ਕੁਛ?
ਨਹੀਂ, ਉਹ ਨਹੀਂ। Thank you so much.
ਕਾਰਨ ਕੋਈ ਹੋਰ ਵੀ ਨਿਕਲਿਆ ਜੀ ਬੱਚੇ ਨੂੰ ਇਹਦੇ ਮਾਰਨ ਦਾ? ਸਿਰਫ ਜੀ ਵੀ ਮੰਨ ਲਓ ਬੱਚੇ ਨਾਲ ਕੋਈ ਗਲਤ ਹਰਕਤ ਸੀ ਜਾਂ ਕੋਈ ਹੋਰ ਕੋਈ ਕਾਰਨ ਵੀ?
ਮੈਂ ਤੁਹਾਨੂੰ ਕਲੀਅਰ ਕਰ ਦਿੱਤਾ ਸਾਰਾ। ਗਲਤ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਆ, ਜਿਹੜਾ ਕਿ ਉਹਨੇ ਲੜਕੇ ਨੇ ਮਨਾ ਕੀਤਾ। ਇਹਨੂੰ ਇਹ ਹੋ ਗਿਆ ਵੀ ਇਹ ਮੇਰਾ ਨੂੰ ਐਕਸਪੋਜ਼ ਜਾ ਕੇ ਕਰੇਗਾ, ਦੱਸੇਗਾ, ਅਤੇ ਇਸ ਰੰਜਿਸ਼ ਦੇ ਵਿੱਚ ਇਹਦਾ ਗਲਾ ਘੋਟ ਕੇ ਇਹਨੇ ਮਾਰ।